ਹੁਣ ਜਿਵੇਂ ਨਵੇਂ ਰੂਲ ਚੇਂਜ ਹੋਏ ਆ, ਪਹਿਲਾਂ ਤਿੰਨ ਸਾਲ ਲੱਗਦੇ ਸੀ ਪੱਕੇ ਹੋਣ ਨੂੰ।
ਹਾਂ, ਤਿੰਨ
ਤੇ ਹੁਣ ਦੋ ਸਾਲ ਦਾ ਹੋ ਗਿਆ ਰੂਲ।
ਦੋ।
ਇਹ ਮੈਡੀਕਲ ਕਾਰਡ ਆ ਤੇ ਇਹ ਹੈਗਾ ਲਾਇਬ੍ਰੇਰੀ ਕਾਰਡ, ਕਿਉਂਕਿ ਮੇਨ ਮੇਨ ਇਹੀ ਪੇਪਰ ਹੁੰਦੇ ਆ ਆਪਣੇ ਡਾਕੂਮੈਂਟ, ਪਦਰੋਨ, ਮੈਡੀਕਲ ਕਾਰਡ, ਕਤਰਾਤੋ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ ਸਪੇਨ ਦੇ ਪੇਪਰਾਂ ਬਾਰੇ, ਕਿੱਦਾਂ ਉਹਦੇ ਪੱਕੇ ਹੁੰਦੇ ਆ, ਕੀ ਪ੍ਰੋਸੈਸ ਆ। ਬੜੇ ਜ਼ਿਆਦਾ ਕਮੈਂਟ ਆ ਰਹੇ ਸੀ, ਮੈਸੇਜ ਆ ਰਹੇ ਸੀ ਤੇ ਸਾਰੀ ਜਾਣਕਾਰੀ ਦਵਾਂਗੇ ਤੁਹਾਨੂੰ ਵੀਡੀਓ ਵਿੱਚ। ਪਹਿਲਾਂ ਅੱਜ ਦਿਨ ਐਤਵਾਰ ਆ, ਗੁਰਦੁਆਰਾ ਸਾਹਿਬ ਚੱਲੇ ਆ ਮੱਥਾ ਟੇਕਣ, ਤੁਹਾਨੂੰ ਵੀ ਕਰਾਉਂਦੇ ਦਰਸ਼ਨ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਹਿਲਾਂ ਧਾਰਮਿਕ ਗਾਣੇ ਲਾਈਏ ਗੱਡੀ ਵਿੱਚ,
ਉਹ ਤੋਂ ਬਾਅਦ ਚੱਲੂਗਾ ਸਿੱਧੂ ਮੂਸੇ ਵਾਲਾ ਲੋਕ,
ਤੇ ਫਿਰ ਚੱਲਦੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ। ਬੜਾ ਟਾਈਮ ਹੋ ਗਿਆ, ਦੋ ਤਿੰਨ ਹਫ਼ਤੇ ਹੋ ਗਏ ਗਏ ਨਹੀਂ ਹੈਗੇ, ਕੰਮ 'ਚ ਬਿਜ਼ੀ।
ਤੁਹਾਨੂੰ ਮੈਂ ਚੀਜ਼ ਵਿਖਾਉਣਾ ਇਹ, ਚਲੋ ਦੱਸਾਂ ਭਲਾ ਕਿਹੜਾ ਸਰਚ ਕੀਤਾ ਇਹਨੇ।
ਇਹ ਗਾਣਾ ਸਰਚ ਕੀਤਾ ਵਾਹਿਗੁਰੂ ਨੂੰ ਲਾ ਦਿੰਦੇ ਆਪਾਂ।
ਅਸਲੀ ਡਰਾਈਵਰ ਦੀ ਇਹ ਪਛਾਣ ਹੁੰਦੀ ਹੈ, ਗੱਡੀ ਤੁਰਨ ਤੋਂ ਪਹਿਲਾਂ ਭਾਵੇਂ ਰਿਵਰਸ ਕਰਨੀ ਹੈ ਪਰ ਗਾਂਹ ਨੂੰ ਕੀਤੀ ਹੈ ਅਗਲੇ ਨੇ, ਇਹ ਹੁੰਦੀ ਹੈ ਪਛਾਣ ਅਸਲੀ ਡਰਾਈਵਰ ਦੀ।
ਚਲੋ ਜੀ ਚੱਲੀਏ।
ਇੱਥੇ ਸਾਰਾ ਗੱਡ ਖਾਨਾ ਖਲੋਤਾ।
ਇਹ ਸਾਰੀ ਪਾਰਕਿੰਗ ਇੱਥੇ ਗੱਡੀਆਂ ਦੀ। ਕਾਪੀਰਾਈਟ ਵੀ ਨਾ ਆਵੇ ਵੀਡੀਓ ਵਿੱਚ, ਗਾਣੇ ਜੇ ਬੰਦ ਹੀ ਕਰ ਦਿੰਦੇ ਆ। ਚਲੋ ਜੀ ਫਿਰ ਮਿਲਦੇ ਜਾ ਕੇ ਗੁਰਦੁਆਰੇ।
Okay, bye bye, tata, see you.
Bye bye, tata, good bye.
ਤੋਂ ਕੋਲ ਹੀ ਉਰੇ, ਜ਼ਿਆਦਾ ਦੂਰ ਨਹੀਂ ਗੁਰਦੁਆਰਾ, ਘਰ ਤੋਂ ਲਗਭਗ ਚਾਰ ਕਿਲੋਮੀਟਰ ਗੁਰਦੁਆਰਾ ਹੈ, ਬਸ ਦਸ ਮਿੰਟ ਲੱਗਣੇ ਜਾਣ ਨੂੰ। ਕਹਿੰਦੇ ਬੜੀ ਮੁਸ਼ਕਿਲ ਨਾਲ ਪਾਰਕਿੰਗ ਮਿਲੀ ਆ, ਦਸ ਮਿੰਟ ਘੁੰਮ ਕੇ ਫਿਰ ਕੇ। ਚਲੋ ਜੀ ਚੱਲੀਏ ਹੁਣ ਗੁਰਦੁਆਰਾ ਸਾਹਿਬ ਚੱਲਦੇ ਆ, ਕੋਲ ਹੀ ਉਰੇ ਤੋਂ। ਲੋ ਜੀ ਪਹੁੰਚ ਗਏ ਗੁਰਦੁਆਰਾ ਸਾਹਿਬ। ਆ ਇੱਥੋਂ ਦਾ ਟ੍ਰੈਮ ਸਟੇਸ਼ਨ ਆ, ਨਾਲ ਹੀ ਟ੍ਰੈਮ ਲੈ ਕੇ ਕਈ ਆਉਂਦੇ ਆ। ਤੇ ਆ ਸਾਹਮਣੇ ਬਿਲਡਿੰਗ 'ਚ ਗੁਰਦੁਆਰਾ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ।
ਹਾਂਜੀ, ਕਹਿੰਦੇ ਮੱਥਾ ਟੇਕ ਲਿਆ, ਪ੍ਰਸ਼ਾਦਾ ਪਾਣੀ ਛਕ ਲਿਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਹੁਣ ਤੁਹਾਨੂੰ ਦੱਸਦੇ ਆ, ਸਭ ਤੋਂ ਪਹਿਲਾਂ ਜੇ ਕੋਈ ਬੰਦਾ ਇੱਥੇ ਸਪੇਨ ਆਉਂਦਾ, ਚਾਹੇ ਉਹ ਦੋ ਨੰਬਰ 'ਚ ਆਵੇ, ਡੋਂਕੀ ਲਾ ਕੇ, ਚਾਹੇ ਉਹ ਕਿਸੇ ਟੂਰਿਸਟ ਵੀਜ਼ੇ 'ਤੇ ਆਵੇ, ਸਭ ਤੋਂ ਪਹਿਲਾਂ ਉਹਦੀ ਹੁੰਦੀ ਆ ਉਰੇ ਪਦਰੋਨ।
ਪਦਰੋਨ ਹੁੰਦੀ ਆ ਕਿਸੇ ਦੇ ਘਰ ਤੇ ਆਪਾਂ ਆਪਣਾ ਨਾਂ ਰਜਿਸਟਰ ਕਰਾਉਣਾ ਵੀ ਹਾਂ ਵੀ ਇਹ ਸਾਡੇ ਘਰ 'ਚ ਬੰਦਾ ਰਹਿਣ ਲੱਗ ਪਿਆ। ਕਈ ਬੰਦੇ ਤਾਂ ਉਰੇ ਪੈਸੇ ਦੇ ਕੇ ਕਰਾਉਂਦੇ ਆ, ਕੋਈ ਤਿੰਨ ਸੌ ਦੇ ਲੈਂਦਾ, ਕੋਈ ਚਾਰ ਸੌ ਯੂਰੋ ਦੇ ਲੈਂਦਾ ਸਾਲ ਦਾ, ਦੋ ਸਾਲ ਦਾ। ਵੈਸੇ ਹੁੰਦੀ ਇਹ ਫ੍ਰੀ ਆ। ਤੇ ਇੱਕ ਹੁੰਦੀ ਆ ਰੈੱਡ ਕ੍ਰੋਸ ਵਾਲੀ, ਉਹ ਫ੍ਰੀ ਵਾਲੀ ਹੁੰਦੀ ਆ, ਉਹ ਸਰਕਾਰੀ ਹੁੰਦੀ ਆ ਉਹ ਪਦਰੋਨ।
ਉਹ ਫ੍ਰੀ ਵੀ ਹੁੰਦੀ ਹੈ।
ਉਹ ਸਭ ਤੋਂ ਪਹਿਲਾਂ ਤੁਹਾਡਾ ਪੇਪਰ ਬਣਦਾ ਇਹ ਪਦਰੋਨ ਦਾ, ਉਸ ਤੋਂ ਬਾਅਦ ਦੂਜਾ ਬਣਦਾ ਮੈਡੀਕਲ ਕਾਰਡ ਦਾ।
ਮੈਡੀਕਲ ਕਾਰਡ ਦਾ ਜਿਹੜਾ ਤਰਖੇਤਾ ਉਹ ਬਣਦਾ, ਉਹ ਛੇ ਮਹੀਨੇ ਦਾ ਵੀ ਬਣਦਾ, ਸਾਲ ਦਾ ਵੀ ਬਣਦਾ, ਪਹਿਲੇ ਤਿੰਨ ਮਹੀਨੇ ਦਾ ਬਣਦਾ।
ਪਹਿਲਾਂ ਤਿੰਨ ਮਹੀਨੇ ਦਾ ਬਣਦਾ।
ਉਹ ਪਾਦਰੋਮਿੰਟ ਦੇ ਸਿਰ ਤੇ ਹੀ ਮੈਡੀਕਲ ਕਾਰਡ ਜਿਹੜਾ ਅਪਲਾਈ ਹੁੰਦਾ ਹੈ।
ਪਦਰੋਨ ਤੇ ਪਾਸਪੋਰਟ ਲੈ ਕੇ ਆਪਣਾ, ਉਹਦੇ ਵਿੱਚ ਆਪਾਂ ਨੂੰ ਇਹ ਬੈਨੀਫਿਟ ਮਿਲ ਜਾਂਦਾ ਕਿ ਆਪਾਂ ਨੂੰ ਮੈਡੀਕਲ ਫ੍ਰੀ ਆ ਆਪਣਾ, ਉਰੇ ਦਵਾਈ ਆਪਾਂ ਨੂੰ ਸਸਤੀ ਮਿਲ ਜਾਂਦੀ ਆ ਤੇ ਡਾਕਟਰ ਆਪਾਂ ਨੂੰ ਚੈੱਕਅਪ ਕਰੂਗਾ, ਫ੍ਰੀ ਚੈੱਕਅਪ ਕਰੂਗਾ।
ਹਾਂ, ਪਾਸਪੋਰਟ ਤੇ। ਦਵਾਈ ਸਸਤੀ ਮਿਲਦੀ ਹੈ, ਫ੍ਰੀ ਸਾਰਾ ਹੋ ਜਾਂਦਾ ਇਲਾਜ।
ਇਹ ਵੀ ਜਦ ਆਪਣਾ ਪੇਪਰ ਦੇਣੇ ਗਾਹਾਂ ਉੱਚ ਆਪਣਾ ਲੱਗਦਾ ਡਾਕੂਮੈਂਟ। ਤੇ ਤੀਜੇ ਨੰਬਰ 'ਤੇ ਇੱਕ ਲਾਇਬ੍ਰੇਰੀ ਕਾਰਡ ਬਣਾ ਲਓ ਆਪਣਾ।
ਲਾਇਬ੍ਰੇਰੀ ਕਾਰਡ ਵੀ ਬਣਦਾ ਤੇ
ਇਹ ਮੈਡੀਕਲ ਕਾਰਡ ਆ ਤੇ ਇਹ ਹੈਗਾ ਲਾਇਬ੍ਰੇਰੀ ਕਾਰਡ। ਇਹ ਆਪਣੇ ਇੱਦਾਂ ਪ੍ਰੂਫ ਲੱਗ ਜਾਂਦੇ ਆ ਤੇ ਆਪਾਂ ਇਹ ਬਣਾ ਸਕਦੇ ਆਪਾਂ ਆਪਣੇ ਜਿੱਥੇ ਲੋਕਲ, ਜਿੱਥੇ ਆਪਣੀ ਪਦਰੋਨ ਹੋਈ ਆ ਉਹ ਏਰੀਏ 'ਚ ਬਣ ਜਾਂਦਾ ਆ ਕੇ।
ਲਾਇਬ੍ਰੇਰੀ ਕਾਰਡ ਇਹ ਪ੍ਰੂਫ ਬਣ ਜਾਂਦਾ ਆਪਣਾ।
ਇਹ ਲਾਇਬ੍ਰੇਰੀ ਕਾਰਡ ਵਾਸਤੇ ਸਿਰਫ ਆਪਣਾ ਪਾਸਪੋਰਟ, ਪਦਰੋਨ ਤੇ ਫੋਟੋ ਚਾਹੀਦੀ ਇੱਕ, ਉਹ ਵੀ ਉਸੇ ਟਾਈਮ ਬਣਾ ਕੇ ਦੇ ਦਿੰਦੇ ਆ।
ਇਹ ਇਹ ਮੈਟਰੋ ਕਾਰਡ ਹੈ, ਇਹਦਾ ਜੋ ਕਿ ਸੀਤਾ ਚੱਕਣਾ ਪੈਂਦਾ ਹੈ। ਤੀਹ ਸਾਲ ਤੋਂ ਪਹਿਲਾਂ ਤੀਹ ਸਾਲ ਤੇ ਹੁਣ ਬੱਤੀ ਸਾਲ ਦੇ ਥੱਲੇ ਥੱਲੇ ਇਹ ਮੈਟਰੋ ਕਾਰਡ ਬਣ ਜਾਂਦਾ ਹੈ।
ਫ੍ਰੀ ਹੈ, ਟਰੈਵਲ ਫ੍ਰੀ ਕਰੋ।
ਫ੍ਰੀ, ਬਿਲਕੁਲ ਫ੍ਰੀ ਬਣਦਾ, ਤਾਂ ਸੀਤਾ ਚੱਕਣਾ ਪੈਂਦਾ ਹੈ। ਤੇ ਇਹਦਾ ਬਹੁਤ ਫਾਇਦਾ, ਜਿੱਥੇ ਮਰਜ਼ੀ ਦੀ ਬੱਸ 'ਚ, ਮੈਟਰੋ 'ਚ, ਜਿੱਥੇ ਮਰਜ਼ੀ ਜਾਓ, ਤੁਸੀਂ ਫ੍ਰੀ ਟਰੈਵਲ ਕਰ ਸਕਦੇ ਹੋ ਪੂਰੇ ਵਲੈਂਸੀਆ ਦੇ ਵਿੱਚ। ਬਹੁਤ ਬੈਨੀਫਿਟ ਹੈ ਇਹਦਾ, ਬਹੁਤ ਫਾਇਦਾ ਇਹਦਾ।
ਇਸ ਤੋਂ ਬਾਅਦ ਆਪਣੇ ਹੋਰ ਹੁਣ ਜਿਵੇਂ ਨਵੇਂ ਰੂਲ ਚੇਂਜ ਹੋਏ ਆ, ਪਹਿਲਾਂ ਤਿੰਨ ਸਾਲ ਲੱਗਦੇ ਸੀ ਪੱਕੇ ਹੋਣ ਨੂੰ ਤੇ ਹੁਣ ਦੋ ਸਾਲ ਦਾ ਹੋ ਗਿਆ ਰੂਲ,
ਹਾਂ, ਤਿੰਨ ਸਾਲ। ਦੋ ਸਾਲ ਦੀ ਜਿਹੜੀ ਪਦਰੋਨਾਮੈਂਟ ਤੁਹਾਡੀ ਇੱਥੇ ਚੱਲੇਗੀ, ਉਸ ਤੋਂ ਬਾਅਦ ਪਦਰੋਨਾਮੈਂਟ ਦੇ ਬੇਸ ਤੇ ਆਪਾਂ ਪੇਪਰ ਜਮ੍ਹਾਂ ਕਰਾ ਸਕਦੇ ਹਾਂ, ਜੋ ਕਿ ਦੋ ਸਾਲ ਦੇ ਵਿੱਚ ਵਿੱਚ। ਉਹਦੇ ਲਈ ਕੀ ਹੈ, ਕੰਤਰਾਤੋ ਖਰੀਦਣਾ ਪੈਂਦਾ ਆਪਾਂ ਨੂੰ, ਕੋਈ ਛੇ ਹਜ਼ਾਰ ਦਾ ਮਿਲ ਜੇ, ਕੋਈ ਦਸ ਹਜ਼ਾਰ ਦਾ ਮਿਲ ਜੇ, ਤੇ ਕੰਤਰਾਤੋ ਦੇ ਸਿਰ ਤੇ ਆਪਣੇ ਪੇਪਰ ਜਮ੍ਹਾਂ ਹੁੰਦੇ।
ਦਸ ਹਜ਼ਾਰ ਯੂਰੋ ਦਾ।
ਉਹ ਵੀ ਤਿੰਨ ਮਹੀਨੇ ਦੇ ਪ੍ਰੋਸੀਜਰ ਹੁੰਦਾ, ਤਿੰਨ ਮਹੀਨੇ ਦੇ ਛੇ ਮਹੀਨੇ ਦੇ ਵਿੱਚ ਵਿੱਚ ਪੇਪਰ ਆਪਣੇ ਬਣ ਜਾਂਦੇ ਨੇ
ਕਈ ਵੀਰਾਂ ਨੂੰ ਆਪਾਂ ਨੂੰ ਨਹੀਂ ਪਤਾ ਹੁੰਦਾ, ਉਹ ਇੱਥੇ ਆ ਜਾਂਦੇ ਆ, ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਦਾ ਵੀ ਕੰਤਰਾਤੋ ਵੀ ਲੈਣਾ ਪੈਂਦਾ, ਛੇ ਸੱਤ ਅੱਠ ਲੱਖ ਲੱਗ ਜਾਂਦਾ।
ਜੀ।
ਉਹਨਾਂ ਬਾਰੇ ਵੀ ਦੱਸਦੇ ਆ ਕਿ ਇਹ ਵੀ ਇੱਦਾਂ ਉਹਦੇ ਪੈਸੇ ਲੱਗਦੇ ਆ, ਇੱਦਾਂ ਉਹਦੇ ਕੰਤਰਾਤੋ ਲੈਣਾ ਪੈਂਦਾ ਕੰਟਰੈਕਟ, ਜੋ ਆਪਾਂ ਉਰੇ ਕਿਸੇ ਵੀ ਆਪਾਂ ਇੰਡੀਅਨ ਪਾਕਿਸਤਾਨੀ ਤੋਂ ਲੈ ਸਕਦੇ ਆ, ਜਿਹਨਾਂ ਦੀ ਕੋਈ ਆਪਣੀ ਦੁਕਾਨ ਹੋਵੇ, ਸਟੋਰ ਹੋਵੇ। ਤੇ ਉਸ ਤੋਂ ਬਾਅਦ ਇੱਕ ਹੁੰਦੇ ਆ ਅਜ਼ੀਲ ਵਾਲੇ ਪੇਪਰ।
ਹਾਂਜੀ, ਉਹ ਜੀਲ ਹੁੰਦੀ ਹੈ ਜੀ ਤਿੰਨ ਤਰ੍ਹਾਂ ਦੀ, ਤੇ ਖਤਰੇ ਵਾਲੀ ਵੀ ਹੁੰਦੀ ਹੈ। ਜਿਹੜੀ ਅਸੀਂ ਜੀਲ ਲਈ ਹੈ, ਉਹ 'ਤੇ ਅਸੀਂ ਇਹ ਕੰਮ ਕਰ ਸਕਦੇ ਹਾਂ, ਜਿੱਦਾਂ ਆਪਾਂ ਇੱਥੇ ਛੇ ਮਹੀਨੇ ਤੋਂ ਬਾਅਦ ਆਪਾਂ ਕੰਮ ਕਰਦੇ ਹਾਂ ਲੀਗਲ ਤੌਰ 'ਤੇ। ਜਿਹੜਾ ਆਪਾਂ ਤਿੰਨ ਸਾਲ ਬਾਅਦ, ਚਾਰ ਸਾਲ ਬਾਅਦ ਇੱਕ ਨੰਬਰ 'ਚ ਕੰਮ ਕਰਨਾ, ਉਹ ਆਪਾਂ ਦੋ ਸਾਲ ਦੇ ਵਿੱਚ ਵਿੱਚ ਮਤਲਬ ਆਪਾਂ ਕੰਮ ਵਧੀਆ ਕਰ ਸਕਦੇ ਹਾਂ ਆਪਣਾ ਇੱਕ ਨੰਬਰ ਦੇ ਵਿੱਚ। ਉਹਦੇ ਲਈ ਜੀਲ ਦਾ ਇਹ ਹੁੰਦਾ, ਉਹਦੇ ਵਿੱਚ ਦੱਸਣਾ ਪੈਂਦਾ ਉਹਨਾਂ ਨੂੰ ਤੁਹਾਨੂੰ ਇੰਡੀਆ ਤੋਂ ਕੀ ਹੈ। ਅਸੀਂ ਦੱਸਣਾ ਵੀ ਸਾਨੂੰ ਕੋਈ ਖਤਰਾ ਨਹੀਂ, ਕੋਈ ਕੁਛ ਨਹੀਂ, ਅਸੀਂ ਇੰਡੀਆ ਤੋਂ ਬੇਰੁਜ਼ਗਾਰ, ਮਤਲਬ ਸਾਨੂੰ ਕੰਮ ਘੱਟ ਸੀ ਉੱਥੇ, ਕਰੋਨਾ ਦੇ ਵਿੱਚ ਮਾਰੇ ਗਏ, ਉਹਦੇ ਬੇਸ 'ਤੇ ਅਸੀਂ ਫਿਰ ਇੱਥੇ ਜੀਲ ਲੈ ਸਕਦੇ ਹਾਂ। ਜੀਲ ਵੀ ਤਿੰਨ ਚਾਰ ਤਰ੍ਹਾਂ ਦੀ ਹੁੰਦੀ ਹੈ ਨਾ, ਤੇ ਕਈ ਕਹਿੰਦੇ ਇੰਡੀਆ ਤੋਂ ਖਤਰਾ ਹੈ ਜਾਂ ਉਹ ਜੀਲ ਨਹੀਂ ਲਈ ਜਾਂਦੀ। ਇਹਦੇ ਬੇਸ 'ਤੇ ਆਪਣੇ ਪੇਪਰ ਡਾਕੂਮੈਂਟ ਦੋ ਸਾਲ ਦੇ ਵਿੱਚ ਚੇਂਜ ਹੋ ਜਾਂਦੇ ਨੇ। ਚੇਂਜ ਹੋਣ ਤੋਂ ਬਾਅਦ ਆਪਾਂ ਇੰਡੀਆ ਟਰੈਵਲ ਕਰ ਸਕਦੇ ਹਾਂ ਜਿੱਥੇ ਮਰਜ਼ੀ।
ਬੈਨੀਫਿਟ ਹੈ ਇਹਦਾ ਵੀ, ਪਰ ਹੁਣ ਇਸ ਟਾਈਮ ਉਹ ਪੇਪਰ ਬੰਦ ਹੋ ਗਏ ਜਿਵੇਂ ਨਵੇਂ ਰੂਲ ਆਏ ਆ।
ਉਹਦੇ ਵਿੱਚ ਹੁਣ ਆਪਾਂ ਉਹਨਾਂ ਦੀ ਕੋਈ ਵੈਲਿਊ ਨਹੀਂ ਇੰਨੀ, ਕਿਉਂਕਿ ਦੋ ਸਾਲ ਦੇ ਕਰਤੇ ਪੇਪਰ ਸਰਕਾਰ ਨੇ।
ਹਾਂ, ਵੈਸੇ ਹੀ ਦੋ ਸਾਲ ਦੇ ਪੇਪਰ ਹੋ ਗਏ। ਉਹਦੇ ਲਈ ਪੈਂਦਾ ਸੀ ਭਾਜੀ ਪਹਿਲਾਂ ਅਜੀਲ ਵਾਲਿਆਂ ਦਾ ਫਾਇਦਾ ਇਹ ਸੀ, ਜੇ ਆਪਣਾ ਕੰਮ ਕਰਨੇ ਪਏ ਕੰਤਰਾਤੋ ਆਪਣਾ ਬਣ ਜਾਂਦਾ ਵਿੱਚ ਹੀ।
ਹੂੰ
ਉਹਦੇ ਲਈ ਕੰਤਰਾਤੋ ਲੈਣ ਦੀ ਲੋੜ ਨਹੀਂ, ਉਹਦੇ ਲਈ ਕੰਤਰਾਤੋ ਲੈਣ ਦੀ ਲੋੜ ਨਹੀਂ ਪੈਂਦੀ ਸੀ। ਜਿਹੜੇ ਆਪਣੇ ਜੀਲ ਵਾਲੇ ਪੇਪਰ ਨੇ, ਉਹਦੇ ਕੰਤਰਾਤੋ ਲੈਣ ਦੀ ਲੋੜ ਨਹੀਂ ਪੈਂਦੀ, ਆਪਾਂ ਸਿੱਧਾ ਹੀ ਜਮ੍ਹਾਂ ਪੇਪਰ ਕਰਾ ਸਕਦੇ ਸੀ। ਪਰ ਹੁਣ ਉਹ ਕੰਤਰਾਤੋ ਆਪਾਂ ਨੂੰ ਲੈਣਾ ਪਏਗਾ, ਜਿਹੜੇ ਹਿਸਾਬ ਨਾਲ ਰੂਲ ਚੇਂਜ ਹੋ ਗਏ ਨੇ ਹੁਣ।
ਹੂੰ ਨਵੇਂ ਰੂਲ ਆਏ ਆ, ਕੰਤਰਾਤੋ ਵੀ ਘੱਟ ਗਿਆ। ਅੱਗੇ ਪੂਰੇ ਦਿਨ ਦਾ ਹੁੰਦਾ ਸੀ, ਹੁਣ ਆਪਾਂ ਅੱਧੇ ਦਿਨ ਦਾ ਚਾਰ ਘੰਟੇ ਦਾ ਕੰਤਰਾਤੋ ਵੀ ਚਲਾ ਸਕਦੇ ਆ।
ਪੂਰੇ ਦਿਨ ਦਾ ਹੁੰਦਾ ਸੀ, ਹੁਣ ਅੱਧੇ ਦਿਨ ਦਾ, ਚਾਰ ਘੰਟੇ ਦਾ।
ਉਸ ਹੁਣ ਰੇਟ ਦੇਖਦੇ ਹੁਣ ਕੀ ਰੇਟ ਨਿਕਲਦੇ ਆ। ਇਹ ਰੂਲ ਸਾਰੇ ਮਈ ਤੋਂ ਬਾਅਦ ਲਾਗੂ ਹੋਣੇ ਆ।
ਮਈ ਤੋਂ ਬਾਅਦ, ਹਾਂਜੀ, ਮਈ ਤੋਂ ਬਾਅਦ ਪੇਪਰ ਜਮ੍ਹਾਂ ਹੋਣਗੇ ਦੋ ਸਾਲ ਲਈ।
ਹਾਂਜੀ ਹਾਂਜੀ ਜਦੋਂ ਕਿ ਮੇਨ ਮੇਨ ਇਹੀ ਪੇਪਰ ਹੁੰਦੇ ਆ ਆਪਣੇ ਡਾਕੂਮੈਂਟ, ਪਦਰੋਨ, ਮੈਡੀਕਲ ਕਾਰਡ, ਕੰਤਰਾਤੋ, ਇੱਕ ਦੋ ਪੇਪਰ ਹੋਰ ਹੁੰਦੇ ਆ, ਲੈਂਗੁਏਜ ਦਾ ਸਰਟੀਫਿਕੇਟ ਹੁੰਦਾ ਇੱਕ, ਉਹ ਆਪਾਂ ਉਰੇ ਲੈ ਸਕਦੇ ਆ ਕਲਾਸਾਂ ਲਾ ਕੇ।
ਹਾਂਜੀ,
ਮੇਨ ਮੇਨ ਇਹ ਸਰਟੀਫਿਕੇਟ ਹੁੰਦੇ ਆ ਆਪਣੇ, ਇਹ ਜਮ੍ਹਾਂ ਕਰਾ ਕੇ ਅਤੇ ਵਕੀਲ ਕਰਕੇ ਆਪਣੇ ਪੇਪਰ ਆਪਾਂ ਅਪਲਾਈ ਕਰ ਸਕਦੇ ਆ।
ਬਿਲਕੁਲ।
ਅਤੇ ਤਿੰਨ ਤੋਂ ਛੇ ਮਹੀਨੇ ਦਾ ਟਾਈਮ ਹੁੰਦਾ, ਉਹਦੇ ਵਿੱਚ ਵਿੱਚ ਰਿਜ਼ਲਟ ਆ ਜਾਂਦਾ ਅਤੇ ਆਪਣਾ ਫਿੰਗਰ ਦੇ ਕੇ ਆਪਾਂ ਕਾਰਡ ਲੈ ਸਕਦੇ ਆ।
ਹੂੰ ਜੋ ਕਿ ਕੱਚੇ ਬੰਦੇ ਇੱਥੇ ਕਈ ਮੈਸੇਜ ਕਰਦੇ ਕੰਮ ਵਾਸਤੇ ਭਾਜੀ, ਕਿਉਂਕਿ ਵਲੰਸੀਆ ਦੇ ਵਿੱਚ ਭਾਜੀ ਕੰਮ ਨੌ ਮਹੀਨੇ, ਸੱਤ ਅੱਠ ਮਹੀਨੇ ਕੰਮ ਆਪਣਾ ਮਾਲਟਿਆਂ ਸੰਤਰਿਆਂ ਦਾ ਜਿਹੜਾ ਕੰਮ ਉਹ ਚੱਲਦਾ ਹੈ, ਤੇ ਉਹ ਤੋਂ ਬਾਅਦ ਪਿਆਜ਼ਾਂ ਆਲੂਆਂ ਦਾ ਕੰਮ ਵੀ ਚੱਲਦਾ ਹੈ, ਜਾਣੀ ਕਿ ਉਹ ਹਾਰਡ ਵਰਕ ਹੈ ਬਹੁਤ ਜ਼ਿਆਦਾ। ਜਿੱਦਾਂ ਭਾਜੀ ਹੁਣ ਮੈਸੇਜ ਕਰਦੇ ਨੇ ਤੇ ਇੱਥੇ ਭਾਜੀ ਜੋ ਕਿ ਘਰਾਂ ਦੀ ਬਹੁਤ ਦਿੱਕਤ ਹੈ, ਜੋ ਕਿ ਰਹਿਣ ਦੀ, ਇੱਕ ਕਮਰੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੁੰਡੇ ਰਹਿ ਰਹੇ ਨੇ, ਕਿਉਂਕਿ ਕੰਮ ਮਿਲ ਜਾਂਦਾ, ਕਿਉਂਕਿ ਰਿਹਾਇਸ਼ ਬਹੁਤ ਜ਼ਿਆਦਾ, ਰਿਹਾਇਸ਼ ਦਾ ਬਹੁਤ ਪ੍ਰੋਬਲਮ, ਰਿਹਾਇਸ਼ ਨਹੀਂ ਮਿਲਦੀ ਇੱਥੇ।
ਹਾਂਜੀ, ਜਦੋਂ ਪੁਰਤਗਾਲ ਦੇ ਪੇਪਰ ਬੰਦ ਹੋਏ ਆ, ਹੋਰ ਸਪੇਨ ਹੀ ਪੇਪਰ ਦੇ ਰਿਹਾ ਤਾਂ ਸਾਰੇ ਇੱਥੇ ਸਪੇਨ ਹੀ ਆ ਰਹੇ ਆ ਉਸ ਟਾਈਮ ਤੋਂ
ਹਾਂ, ਸਪੇਨ ਹੀ ਐਸੀ ਕੰਟਰੀ, ਇੱਕ ਕੰਟਰੀ ਬਚੀ ਹੈ ਜਿਹੜੀ ਕਿ ਪੇਪਰਾਂ ਦੇ, ਹਾਂਜੀ, ਪੇਪਰ ਦਿੰਦੀ ਹੈ, ਜਿਹੜੀ ਇੱਕ ਹੀ ਕੰਟਰੀ ਹੈ ਜੋ ਹੁਣ ਤੱਕ ਪੇਪਰ ਦੇ ਰਹੀ ਹੈ।
ਪੇਪਰ ਦਿੰਦੀ। ਅਤੇ ਹਾਂਜੀ, ਰਿਹਾਇਸ਼ਾਂ ਥੋੜ੍ਹਾ ਤਾਂ ਕਰਕੇ ਦਿੱਕਤ ਆਈ ਹੋਈ ਆ ਉਰੇ। ਆਹ ਸੀ ਬਾਕੀ ਅੱਜ ਦੀ ਵੀਡੀਓ, ਅੱਗੇ ਹੋਰ ਜਾਣਕਾਰੀ ਦੇਵਾਂਗੇ ਹੋਰ ਪੇਪਰਾਂ ਬਾਰੇ ਜੀ, ਹੋਰ ਰੂਲ ਨਵੇਂ ਕਿਹੜੇ ਆਉਂਦੇ ਆ। ਅਤੇ ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਫਿਰ ਅਗਲੀ ਵੀਡੀਓ ਵਿੱਚ।